ਬਾਹਰੀ ਰਾਜਾਂ 'ਚੋਂ ਤੇਲ ਟੈਂਕਰਾਂ ਦੇ ਮਾਲਕਾਂ ਨੇ ਲਗਾਏ ਲੋਕਲ ਟਰਾਂਸਪੋਰਟਰਾਂ ਤੇ ਉਹਨਾਂ ਦੇ ਨਾਲ ਧੱਕੇਸ਼ਾਹੀ ਕਰਨ ਦੇ ਦੋਸ਼, ਲੇਕਿਨ ਲੋਕਲ ਟਰਾਂਸਪੋਰਟਰਾਂ ਨੇ ਨਕਾਰੇ। ਮਾਮਲਾ ਭਾਰਤ ਪੈਟਰੋਲੀਅਮ ਦੇ ਅੰਦਰ ਤੇਲ ਟੈਂਕਰਾਂ ਦੇ ਹੋਏ ਟੈਂਡਰਾਂ ਦਾ, ਜਿੱਥੇ ਬਾਹਰੀ ਰਾਜਾਂ ਤੋਂ ਆਏ ਵਿਅਕਤੀਆਂ ਨੇ ਕਿਹਾ ਕਿ ਉਹਨਾਂ ਦੇ ਟੈਂਡਰ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਤੇਲ ਨਹੀਂ ਇੱਥੋਂ ਭਰਨ ਦਿੱਤਾ ਜਾ ਰਿਹਾ ਤੇ ਲੋਕਲ ਟਰਾਂਸਪੋਰਟਰਾਂ ਵੱਲੋਂ ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਉਹਨਾਂ ਦੇ ਨਾਲ ਗਾਲੀ ਗਲੋਚ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਉਹ ਆਪਣੇ ਤੇਲ ਟੈਂਕਰ ਲੈ ਕੇ ਥਾਣਾ ਕੈਂਟ ਵਿਖੇ ਪਹੁੰਚੇ ਅਤੇ ਉਹਨਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ। ਦੂਜੇ ਪਾਸੇ ਲੋਕਲ ਟਰਾਂਸਪੋਰਟਰਾਂ ਨੇ ਬੋਲਦਿਆਂ ਕਿਹਾ ਕਿ ਕਿਸੇ ਤਰ੍ਹਾਂ ਦੀ ਕੋਈ ਧੱਕੇਸ਼ਾਹੀ ਨਹੀਂ ਕੀਤੀ ਜਾ ਰਹੀ, ਹਜੇ ਤੱਕ ਮਾਮਲਾ ਅਦਾਲਤ ਦੇ ਵਿੱਚ ਹੈ। ਜਦੋਂ ਇਹਨਾਂ ਦੇ ਹੱਕ ਦੇ ਵਿੱਚ ਫੈਸਲਾ ਹੋ ਜਾਵੇਗਾ ਤਾਂ ਉਦੋਂ ਇਹ ਆਪਣੇ ਤੇਲ ਇੱਥੋਂ ਆਪਣਾ ਭਰ ਸਕਦੇ ਹਨ। ਲੇਕਿਨ ਇਹਨਾਂ ਵੱਲੋਂ ਜਿਹੜੇ ਆਪਣੇ ਤੇਲ ਟੈਂਕਰ ਨੇ ਉਹ ਥਾਣਾ ਕੈਂਟ ਦੇ ਬਾਹਰ ਨੇ ਜਿਹੜੇ ਉਹ ਲਗਾ ਦਿੱਤੇ ਗਏ ਨੇ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਥਾਣਾ ਕੈਂਟ ਦੇ ਬਾਹਰ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਅੱਜ ਤੇਲ ਟੈਂਕਰਾਂ ਵਾਲੇ ਜੋ ਬਾਹਰੀ ਰਾਜਾਂ ਤੋਂ ਆਏ ਹੋਏ ਹਨ ਅਤੇ ਇਹਨਾਂ ਦਾ ਕਹਿਣਾ ਕਿ ਸਾਡੇ ਟੈਂਡਰ ਹੋਣ ਦੇ ਬਾਵਜੂਦ ਵੀ ਲੋਕਲ ਟਰਾਂਸਪੋਰਟਰਾਂ ਵੱਲੋਂ ਉਹਨਾਂ ਨੂੰ ਤੇਲ ਨਹੀਂ ਭਰਨ ਦਿੱਤਾ ਜਾ ਰਿਹਾ ਅਤੇ ਲੋਕਲ ਟਰਾਂਸਪੋਰਟਰਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਧੱਕੇਸ਼ਾਹੀ ਨਹੀਂ ਕੀਤੀ ਜਾ ਰਹੀ, ਮਾਮਲਾ ਹਜੇ ਤੱਕ ਅਦਾਲਤ ਦੇ ਵਿੱਚ ਹੈ। ਜਦੋਂ ਅਦਾਲਤ ਦੇ ਵਿੱਚੋਂ ਫੈਸਲਾ ਇਹਨਾਂ ਦੇ ਹੱਕ ਦੇ ਵਿੱਚ ਹੋ ਜਾਵੇਗਾ, ਉਦੋਂ ਇਹਨਾਂ ਨੂੰ ਇੱਥੋਂ ਤੇਲ ਭਰਨ ਦਿੱਤਾ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੀਆਂ ਨੇ ਦੋਨੇ ਧਿਰਾਂ।
ਕੀ ਨਾਮ ਹੈ ਤੁਹਾਡਾ?
जितेंद्र है जी और सत्यवान ट्रांसपोर्ट से है जी।
ਕੀ ਮਾਮਲਾ ਜੀ, ਤੁਸੀਂ ਥਾਣੇ ਆਏ ਹੋ ਕੈਂਟ 'ਚ?
ये ਅਸੀਂ अंदर ਗੱਡੀ लेके गए थे तो वो उन्होंने सारे इकट्ठे हो गए जो यहाँ के ट्रांसपोर्टर है लोकल BPCL में, उन्होंने तो हमारी ਗੱਡੀਆਂ निकाल दी जी बाहर। वो कहते हैं ਗੱਡੀਆਂ जला देंगे ਇੱਥੇ तो और तुम्हारे भी मार पिटाई होएगी, ਗੱਡੀ यहाँ से निकालो।
ਹੁਣ ਥਾਣੇ ਆਏ ਹੋ?
हाँ जी, थाने रिमूव करवाने आए जी।
ਕੀ ਕਹਿੰਦੇ ਥਾਣੇ ਵਾਲੇ ਹੁਣ?
थाने वाले अजे तक कोई अभी चल रही है जी बातचीत उनके साथ, देखते हैं क्या होता है जी। हाँ।
ਕਿੰਨਾ ਚਿਰ ਗੱਡੀਆਂ ਨਹੀਂ ਚਲਾਉਂਗੇ ਦੀ ਗੱਲ ਕਰੀਏ, ਉਹਨਾਂ ਗੱਡੀ ਅਸੀਂ ਥਾਣੇ ਲਿਆਂਦੀ ਹੈ।
ਕੀ ਜੀ?
ਇਨਸਾਫ ਨਹੀਂ ਮਿਲਦਾ, ਕਿੰਨਾ ਚਿਰ ਗੱਡੀ ਚਲਾ
ਅਸੀਂ ਗੱਡੀ ਕਿੱਥੇ ਨਹੀਂ ਲੈ ਕੇ ਜਾਂਦੇ।
ਹਾਂ, ਇੱਥੇ ਹੀ ਹੈ ਜੀ, ਜਦੋਂ ਤੱਕ ਨਹੀਂ ਹੁੰਦਾ ਸਾਡਾ ਮਸਲਾ ਹੱਲ ਨਹੀਂ ਹੁੰਦਾ, ਇੱਥੇ ਹੀ ਹੈ ਜੀ। ਹਾਂਜੀ।
ਕੀ ਨਾਮ ਹੈ ਤੁਹਾਡਾ?
मेरा प्रेम सिंह नाम है जी।
ਕੀ ਮਾਮਲਾ, ਥਾਣੇ ਕੈਂਟ ਆਏ ਹੋ?
वो हम गाड़ी भरने के लिए, चेक करवाने के लिए आए थे भारत पेट्रोलियम में जी, और वहाँ अंदर गाड़ी हो गई थी पार्किंग में, फिर ड्राइवरों ने बाहर गाड़ी कढवा दी, गाल धुप्पड़ बकी है, मेरा गल भी पकड़ा एक ड्राइवर ने, पता नहीं ये कौन सा है, काफी ड्राइवर थे और ट्रांसपोर्टर भी थे और ड्राइवर भी थे।
ਟਰਾਂਸਪੋਰਟਰ ਹੈ?
हाँ जी, लोकल ट्रांसपोर्टर।
ਕਿਉਂ ਨਹੀਂ ਭਰਨ ਦੇ ਰਹੇ?
वो तो जी इनका कोई ट्रांसपोर्ट का उसकी इतना तो मेरे को भी पता नहीं है जी, हम तो ड्राइवर आदमी हैं, इतना नहीं पता मेरे को।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਲੀਪ ਸਿੰਘ ਹੈ ਜੀ, ਮੈਂ ਨਿਊ ਗਿਰਧਾਰੀ ਸਿੰਘ ਸ਼ੇਖਾਵਤ ਦਾ ਡਰਾਈਵਰ ਹਾਂ। ਸਾਨੂੰ ਸਾਡੇ ਸੇਠਾਂ ਨੂੰ ਟੈਂਡਰ ਹੋਇਆ ਹੈ BPCL 'ਚ, ਪ੍ਰਾਈਵੇਟ ਟੈਂਡਰ। ਉਹ ਟੈਂਡਰ ਦੇ ਵਿੱਚ ਸਾਨੂੰ ਪਹਿਲੇ ਤਾਂ ਐਗਰੀਮੈਂਟ ਵੀ ਨਹੀਂ ਕਰਨ ਦਿੱਤਾ ਸੀ ਇਹਨਾਂ ਨੇ, ਲੋਕਲ ਟਰਾਂਸਪੋਰਟਰਾਂ ਨੇ। ਕਹਿੰਦੇ ਵੀ ਪੰਜਾਬ 'ਚ ਸੋ ਤੁਸੀਂ ਬਾਹਰ ਦੇ ਆ ਕੇ ਕੰਮ ਨਹੀਂ ਕਰ ਸਕਦੇ। ਫਿਰ ਅਸੀਂ ਮਾਨਯ ਹਾਈ ਕੋਰਟ ਗਏ। ਹਾਈ ਕੋਰਟ ਜਾਣ ਦੇ ਬਾਅਦ ਸਾਡਾ ਐਗਰੀਮੈਂਟ ਤਾਂ ਹੋ ਗਿਆ, ਐਗਰੀਮੈਂਟ ਪ੍ਰਸ਼ਾਸਨ ਨੇ ਕਰਵਾਤਾ ਸੀ, ਲੇਕਿਨ ਅੱਜ ਅਸੀਂ ਗੱਡੀਆਂ ਭਰਨ ਨੂੰ ਆਏ, ਲੇਕਿਨ ਇਹਨਾਂ ਨੇ ਭਰਨ ਵੀ ਨਹੀਂ ਦਿੱਤੀਆਂ। ਸਾਡੀ ਗੱਡੀਆਂ ਬਾਹਰ ਕੱਢਤੀਆਂ, ਕਹਿੰਦੇ ਤਿੱਲਾ ਲਾ ਦਿਆਂਗੇ, ਅੱਗ ਮਚਾ ਦਿਆਂਗੇ ਤੁਹਾਡੀ ਗੱਡੀਆਂ ਨੂੰ, ਤੁਸੀਂ ਨਹੀਂ ਆ ਸਕਦੇ, ਸਾਡਾ BPCL depot 'ਚ ਕੰਮ ਨਹੀਂ ਕਰ ਸਕਦੇ। ਲੋਕਲ ਟਰਾਂਸਪੋਰਟਰ ਸੀਗੇ ਕਮ ਘੱਟੋ ਘੱਟ 25-30 ਬੰਦੇ, ਗਾਲਾਂ ਕੱਢੀਆਂ ਔਰ ਸਾਡੀ ਗੱਡੀਆਂ ਬਾਹਰ ਕਢਾਤੀਆਂ। ਅਸੀਂ ਹੁਣ ਕੈਂਟ ਥਾਣੇ ਮੂਹਰੇ ਲਿਆ ਕੇ ਖੜੀ ਕਰਤੀਆਂ। ਸਾਡੇ ਕੋਲ ਹਾਈ ਕੋਰਟ ਦੇ ਆਰਡਰ ਵੀ ਹੈ ਸਾਡੇ ਸੇਠਾਂ ਕੋਲੇ, ਫਿਰ ਵੀ ਸਾਡਾ ਪ੍ਰਸ਼ਾਸਨ ਕੋਈ ਬਾਂਹ ਨਹੀਂ ਫੜੀ ਜਾਂਦਾ। ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਨਾ ਸਾਡੀ ਗੱਡੀਆਂ ਚੱਲਦੀਆਂ। ਅਸੀਂ ਕੈਂਟ ਥਾਣੇ ਮੂਹਰੇ ਹੀ ਖੜੇ ਹਾਂ। ਘੱਟੋ ਘੱਟ 35-40 ਗੱਡੀਆਂ ਰਾਹ 'ਚ ਹੈਗੀਆਂ, ਉਹ ਵੀ ਆਈ ਜਾਂਦੀ ਸਵੇਰ ਤੱਕ, ਉਹ ਵੀ ਆ ਜਾਣਗੀਆਂ। ਘੱਟੋ ਘੱਟ 15 ਟਰਾਂਸਪੋਰਟਰ ਅਸੀਂ BPCL ਦੇ, ਸਾਨੂੰ ਕੰਮ ਨਹੀਂ ਕਰਨ ਦੇ ਰਿਹਾ। ਮੰਨ ਹਾਈ ਕੋਰਟ ਦਾ ਆਰਡਰ ਹੈ ਸਾਡੇ ਕੋਲੇ, ਫਿਰ ਵੀ ਨਹੀਂ ਹੋ ਰਿਹਾ, ਤਾਂ ਜੇ ਆਰਡਰ ਨਾ ਹੋਵੇ ਤਾਂ ਕੀ ਹੋਊਗਾ ਇਸ ਪ੍ਰਸ਼ਾਸਨ ਦੇ ਅੱਗੇ?
ਕੀ ਮੰਗ ਕੀ ਕਰਦੇ?
ਬਸ ਸਾਨੂੰ ਸਾਡੀ ਗੱਡੀਆਂ ਦਾ ਜਿਹੜਾ ਕੰਮ ਹੈ, ਸਾਨੂੰ ਕੰਮ ਮਿਲੇ, ਸਾਨੂੰ ਕੰਮ ਕਰਨ ਦੇ ਜਾਏ।
ਟੈਂਡਰ ਤੁਹਾਡੇ ਨਾਂ ਤੇ ਹੋਏ?
ਬਿਲਕੁਲ ਓਪਨ ਟੈਂਡਰ ਹੋਏ ਹੋਏ ਜੀ ਸਾਡੇ ਨਾਂ ਤੇ।
ਪ੍ਰਾਈਵੇਟ ਟਰਾਂਸਪੋਰਟਰ ਕੀ ਕਹਿੰਦੇ ਆ?
ਹਾਂਜੀ, ਉਹ ਕਹਿੰਦੇ ਅਸੀਂ ਨਹੀਂ ਕਰਨ ਦਿੰਦੇ, ਟੈਂਡਰ ਹੋਏ ਤਾਂ ਤੁਸੀਂ ਲੈ ਜਾਓ, ਤੁਹਾਡੀ ਜਿੱਥੇ ਲੈ ਜਾਣੀ ਹੈ।
ਪ੍ਰਾਈਵੇਟ ਟਰਾਂਸਪੋਰਟ
ਸਾਡੇ 50 ਲੱਖ ਲੱਖ ਰੁਪਏ ਕਿਸ਼ਤਾਂ ਹੈ ਗੱਡੀਆਂ ਦੀਆਂ। ਸਾਡੇ ਸੇਠ ਕਹਿੰਦੇ ਵੀ ਅਸੀਂ ਕਿੱਥੇ ਲੈ ਕੇ ਜਾਵਾਂਗੇ, ਉਹ ਤੋਂ ਚੰਗਾ ਤਾਂ ਥਾਣੇ ਮੂਹਰੇ ਹੀ ਖੜੀਆਂ ਸਾਰੀ ਗੱਡੀਆਂ। ਜਦੋਂ ਤੱਕ ਸਾਡੀ ਗੱਡੀਆਂ ਨਹੀਂ ਚੱਲਦੀਆਂ, ਅਸੀਂ ਇੱਥੇ ਬੈਠੇ ਹਾਂ ਜੀ ਧਰਨਾ ਲਾ ਕੇ। ਘੱਟੋ ਘੱਟ 40 ਗੱਡੀਆਂ ਰਾਹ 'ਚ, ਉਹ ਵੀ ਆਈ ਜਾਂਦੀਆਂ ਸਵੇਰ ਤੱਕ।
ਕਿੰਨੇ ਕੁ ਘਰਾਂ ਦਾ ਰੁਜ਼ਗਾਰ ਚੱਲਦਾ ਫਿਰ ਇਸ ਤਰ੍ਹਾਂ?
ਇਹਦੇ ਵਿੱਚ ਤਾਂ ਭਰਾਵਾ ਘਰਾਂ ਦਾ ਹਿਸਾਬ ਨਾਲ ਤਾਂ ਘੱਟੋ ਘੱਟ 200-250 ਘਰ ਹੋ ਜਾਣਗੇ। ਵੀ 40 ਗੱਡੀਆਂ ਦੇ 80-90 ਤਾਂ ਅਸੀਂ ਡਰਾਈਵਰ ਕੰਡਕਟਰ ਹੈ, ਓਨੇ ਸਾਡੇ ਸੇਠ ਹੋਣੇ, ਓਨੇ ਸਾਡੇ ਬੋਰ ਪਿੱਛੇ ਫਾਈਨੈਂਸਰ ਬੈਂਕ ਕਿੰਨੇ ਹੈਗੇ। ਹੁਣ ਤੁਸੀਂ ਦੇਖੋ ਜੀ, ਪ੍ਰਸ਼ਾਸਨ ਸਾਡੀ ਮਦਦ ਕਰੇ, ਆਹੀ ਅਸੀਂ ਪ੍ਰਸ਼ਾਸਨ ਤੋਂ ਮੰਗ ਹੈਗੀ।
ਵੀਰ ਜੀ, ਕੀ ਨਾਮ ਹੈ ਤੇ ਕੀ ਮਸਲਾ ਹੋਇਆ ਗੱਲ?
ਮੇਰਾ ਨਛੱਤਰ ਸਿੰਘ ਹੈ ਜੀ ਨਾਮ, ਪ੍ਰਧਾਨ ਹੈ ਟਰਾਂਸਪੋਰਟ ਯੂਨੀਅਨ। ਇੱਥੇ ਜੀ ਕੁਛ ਕੱਲ 4-5 ਗੱਡੀਆਂ ਲੈ ਕੇ ਆਏ ਸੀਗੇ। ਉਹ ਸਾਡਾ ਪਹਿਲਾਂ ਉਹਨਾਂ ਨਾਲ ਡਿਸਪਿਊਟ ਚੱਲੀ ਜਾਂਦਾ ਸੀਗਾ ਡਿਪੂ ਦੇ ਵਿੱਚ। ਉਹ ਸਹੀ ਤਰੀਕ ਤੇ ਨਹੀਂ ਆਏ ਸੀ, ਤਰੀਕ ਤੋਂ ਬਾਅਦ ਆਏ ਸੀਗੇ। ਉਦੋਂ ਉਹਨਾਂ ਨੇ ਵੀ ਕੇਸ ਲਾਤਾ ਸੀ ਹਾਈ ਕੋਰਟ 'ਚ ਕੰਪਨੀ ਦੇ ਅਗੇਂਸਟ ਵੀ ਸਾਨੂੰ ਡੇਟ ਦਿੱਤੀ ਜਾਵੇ। ਅਸੀਂ ਵੀ ਜਦੋਂ ਉਹਨਾਂ ਨੇ <clears throat> date ਨਹੀਂ ਮਿਲੀ ਉਹਨਾਂ ਨੂੰ, ਚਲੋ ਪ੍ਰਸ਼ਾਸਨ ਨੇ ਲੈ ਕੇ ਆਏ। ਅਸੀਂ ਇੱਥੇ ਉਹਨਾਂ ਨਾਲ ਰੋਕਿਆ ਵੀ ਭਾਈ ਇਹ ਸਹੀ ਤਰੀਕ ਤੇ ਆ ਜਾਂਦੇ, ਤਰੀਕ ਤੋਂ ਬਾਅਦ ਆਏ ਹੋ ਤੁਸੀਂ, ਹੁਣ ਨਹੀਂ ਤੁਸੀਂ ਸਾਈਨ ਕਰ ਸਕਦੇ ਜਾਂ ਚਲਾ ਸਕਦੇ ਗੱਡੀ। ਹੁਣ ਕੱਲ ਉਹ ਧੱਕੇ ਨਾਲ ਆਏ ਸੀ। ਸਾਡਾ ਵੀ 14 ਤਰੀਕ ਨੂੰ ਕੇਸ ਲੱਗਿਆ, ਜਿਵੇਂ ਪ੍ਰਵੀਨ ਜੀ ਨੇ ਦੱਸਿਆ ਤੁਹਾਨੂੰ ਵੀ ਉਹ ਹੁਣ ਦੋਨਾਂ ਦੇ ਵੀ ਤੇ ਸਾਡੇ ਦੋਨਾਂ ਕੇਸਾਂ ਦਾ ਪੈਂਡਿੰਗ ਚੱਲੀ ਜਾਂਦਾ, ਉਹ ਰਿਜ਼ਰਵ ਕਰ ਰੱਖਿਆ ਕੇਸ ਦੋਨੇ। ਉਹ ਜਿੰਨਾ ਚਿਰ ਫੈਸਲੇ ਤੇ ਹੁਣ ਡਿਪੂ ਵਾਲੇ ਅਫਸਰ ਹੈ, ਇਹ ਉਹਨਾਂ ਨੂੰ ਬੁਲਾ ਬੁਲਾ ਕੇ ਮੇਲਾਂ ਕਰ ਕਰਕੇ ਤੇ ਧੱਕੇ ਨਾਲ ਬੁਲਾ ਰਹੇ ਆ। ਇੱਥੋਂ ਦੇ ਲੋਕਲ ਜਿਹੜੇ ਬੰਦਿਆਂ ਨਾਲ ਧੱਕਾ ਜ਼ਿਆਦਤੀ ਕਰ ਰਹੇ ਆ ਵੀ ਤੁਸੀਂ ਆਓ ਤੇ ਆ ਕੇ ਜਲਦੀ ਜਲਦੀ ਗੱਡੀਆਂ ਭਰੋ। ਡਿਪੂ ਕੋਈ ਵੀ ਪ੍ਰਸ਼ਾਸਨ ਦਾ ਜਿਹੜਾ ਹਾਈ ਕੋਰਟ ਦੀ ਵੇਟ ਨਹੀਂ ਕਰ ਰਿਹਾ। ਡਿਪੂ ਮੈਨੇਜਰ ਚਾਹੁੰਦਾ ਜਾਣਬੁੱਝ ਕੇ ਇੱਥੇ ਲੜਾਈ ਹੋਵੇ, ਹੋਰ ਇੱਥੇ ਕੋਈ ਚੱਕਰ ਨਹੀਂ, ਸਭ ਕੁਝ ਠੀਕ ਚੱਲੀ ਜਾਂਦਾ, ਕੋਈ ਧਰਨਾ ਨਹੀਂ ਸੀ, ਕੋਈ ਨਹੀਂ। ਥੋੜਾ ਜਿਹਾ ਡਰਾਮਾ ਜਿਹਾ ਕਰਕੇ ਕੱਲ ਉਹ ਆਪਦਾ ਬਸ ਧੱਕਾ ਵਿਖਾਉਣਾ ਚਾਹੁੰਦੇ ਸੀ ਡਿਪੂ ਮੈਨੇਜਰ ਰਲ ਕੇ।
ਕੱਲ ਦੋਸ਼ ਲਗਾ ਰਹੇ ਸੀ ਸਾਡੇ ਨਾਲ ਗਾਲੀ ਗਲੋਚ ਵੀ ਕੀਤਾ ਉਹ ਕਹਿੰਦੇ।
ਨਹੀਂ ਨਹੀਂ, ਕਿਸੇ ਨੇ ਗਾਲੀ ਗਲੋਚ ਨਹੀਂ ਕੀਤਾ ਜੀ, ਕੈਮਰਿਆਂ ਦੇ ਵਿੱਚ ਆ, ਕਿਤੇ ਵੀ ਦਿਖਾ ਦੇਣ, ਕਿਸੇ ਨੇ ਗਾਲੀ ਗਲੋਚ ਨਹੀਂ ਕੀਤਾ। ਸਿਰਫ ਉਹਨਾਂ ਨੂੰ ਇਹੀ ਕਿਹਾ ਸੀ ਵੀ ਭਾਈ ਹਾਈ ਕੋਰਟ ਦੇ ਵਿੱਚ ਆਪਣਾ ਰਿਜ਼ਰਵ ਹੈ ਫੈਸਲਾ, ਤਾਂ ਉਹਦੀ ਵੇਟ ਕਰੋ। ਅਸੀਂ ਵੀ ਲਾਇਆ ਹੋਇਆ ਹਾਈ ਕੋਰਟ 'ਚ ਕੇਸ, ਉਹਨਾਂ ਨੇ ਵੀ ਲਾਇਆ, ਦੋਨੇ ਫੈਸਲੇ ਇਕੱਠੇ ਕਰ ਰੱਖੇ ਆ ਤੇ ਦੋਨੇ ਰਿਜ਼ਰਵ। ਉਹ ਜਿੱਧਰ ਫੈਸਲਾ ਆ ਜਾਂਦਾ ਆਪਦਾ ਜੀ ਸਦਕੇ, ਹੁਣ ਸਾਨੂੰ ਕੋਈ ਨਹੀਂ।
ਛੱਡ ਦਿਓ। ਹਾਂਜੀ ਵੀਰ ਜੀ, ਕੀ ਨਾਮ ਆ ਤੇ ਕੀ ਮਸਲਾ ਜਿਹੜਾ ਕੱਲ ਡਰਾਈਵਰ ਵੀਰਾਂ ਨੇ ਦੋਸ਼ ਲਗਾਏ ਸੀਗੇ ਸਾਡੀ ਕੁੱਟਮਾਰ ਤੇ?
ਇਹ ਵੀਰ ਜੀ, ਪ੍ਰਵੀਨ ਕੌਰ ਮੇਰਾ ਨਾਮ ਹੈ, ਟਰਾਂਸਪੋਰਟਰ ਹੈ ਮੈਂ BPCL Bathinda ਦਾ। ਕੋਈ ਇੱਥੇ ਕੁੱਟਮਾਰ ਨਹੀਂ ਹੋਈ, ਕਿਸੇ ਤਰ੍ਹਾਂ ਦੀ ਇੱਥੇ ਕੋਈ ਧਰਨਾ ਪ੍ਰਦਰਸ਼ਨ ਨਹੀਂ ਹੋਇਆ। ਕੀ ਹੈ ਵੀ ਉਹ ਆਏ ਆ ਤਰੀਕ ਤੋਂ ਬਾਅਦ ਗੱਡੀਆਂ ਲੈ ਕੇ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਤਰੀਕ ਦੇ ਵਿੱਚ ਆ ਜਾਂਦੇ, ਸਾਨੂੰ ਕੋਈ ਇਤਰਾਜ਼ ਨਹੀਂ ਸੀਗਾ। ਹੁਣ ਤੁਸੀਂ ਆਏ ਆ ਤਰੀਕ ਤੋਂ ਬਾਅਦ। ਉਹ ਗਏ ਪ੍ਰਸ਼ਾਸਨ ਕੋਲ, ਪ੍ਰਸ਼ਾਸਨ ਨੂੰ ਵੀ ਉਹਨਾਂ ਨੇ ਬੜਾ ਕੁਝ ਕਿਹਾ, ਪਰ ਪ੍ਰਸ਼ਾਸਨ ਕਹਿੰਦਾ ਵੀ ਜਦੋਂ ਤੁਹਾਡਾ ਹਾਈ ਕੋਰਟ 'ਚ ਕੇਸ ਹੈ ਤੇ ਅਸੀਂ ਕਿਵੇਂ ਜਾਈਏ? ਉਹਨਾਂ ਨੇ ਹਾਈ ਕੋਰਟ ਦੇ ਵਿੱਚ ਕੇਸ ਲਾਏ CWP 34275 2024, ਜਿਹੜਾ ਕਿ ਚੀਫ ਜਸਟਿਸ ਨੇ ਫੈਸਲਾ ਰਿਜ਼ਰਵ ਰੱਖਿਆ ਹੋਇਆ। ਜਿੰਨੀ ਦੇਰ ਤੱਕ ਉਸਦਾ ਫੈਸਲਾ ਨਹੀਂ ਹੁੰਦਾਗਾ, ਉਨੀ ਦੇਰ ਤੱਕ ਪ੍ਰਸ਼ਾਸਨ ਵੀ ਕੁਝ ਨਹੀਂ ਕਰ ਸਕਦਾਗਾ। ਇਸ ਕਰਕੇ ਅਸੀਂ ਉਹਨਾਂ ਨੂੰ ਕੱਲ ਕਿਹਾ ਸੀ ਵੀ ਤੁਸੀਂ ਹਾਈ ਕੋਰਟ ਦੇ ਫੈਸਲੇ ਨੂੰ ਵੇਟ ਕਰੋ, ਪਰ ਉਹ ਕਹਿੰਦੇ ਕਿ ਨਹੀਂ, ਅਸੀਂ ਧੱਕੇ ਨਾਲ ਗੱਡੀਆਂ ਵਾੜਨੀਆਂ। ਪ੍ਰਸ਼ਾਸਨ ਨੇ ਵੀ ਉਹਨਾਂ ਨੂੰ ਮਨਾ ਕਰਤਾ ਵੀ ਅਸੀਂ ਨਹੀਂ ਜਾ ਸਕਦੇ, ਕਿਉਂਕਿ ਹਾਈ ਕੋਰਟ ਦੇ ਵਿੱਚ ਕੇਸ ਹੈ, ਜਿੰਨੀ ਦੇਰ ਤੱਕ ਉਹ ਫੈਸਲਾ ਨਹੀਂ ਹੁੰਦਾ ਅਸੀਂ ਵੀ ਕੁਝ ਨਹੀਂ ਕਰ ਸਕਦੇ। ਬਸ ਆਹ ਗੱਲ ਹੈ ਜੀ। ਇਹ ਇੱਧਰ ਸਾਡੇ ਡਿਪੂ ਮੈਨੇਜਰ ਹੈ, ਇਹ ਬਹੁਤ ਧੱਕਾ ਕਰੀ ਜਾਂਦੇ ਆ ਕਿ ਉਹਨਾਂ ਨੂੰ ਧੱਕੇ ਨਾਲ ਬੁਲਾ ਰਹੇ ਆ, ਵੀ ਇਹ ਨਹੀਂ ਦੇਖਦੇ ਵੀ ਹਾਈ ਕੋਰਟ 'ਚ ਕੇਸ ਹੈ, ਵੀ ਤੁਸੀਂ ਹਾਈ ਕੋਰਟ ਦੀ ਵੇਟ ਤਾਂ ਕਰੋ ਫੈਸਲੇ ਦੀ। ਪਰ ਇਹ ਡਿਪੂ ਮੈਨੇਜਰ ਵੀ ਕਹਿੰਦੇ ਨਹੀਂ, ਅਸੀਂ ਜਿਵੇਂ ਚਾਹਾਂਗੇ ਉਵੇਂ ਹੋਏਗਾ। ਵੀ ਇਹ ਆਪਦੇ ਆਪ ਨੂੰ ਹਾਈ ਕੋਰਟ ਤੋਂ ਉੱਪਰ ਸਮਝਦੇ।
ਨਹੀਂ, ਇੱਕ ਉਹ ਕਹਿ ਰਹੇ ਸੀ ਹਾਈ ਕੋਰਟ ਦੇ ਆਰਡਰ ਸਾਡੇ ਕੋਲ ਹੈਗੇ ਆ, ਕਹਿੰਦੇ ਸਾਨੂੰ ਫਿਰ ਵੀ ਨਹੀਂ ਜਾਣ ਦਿੰਦੇ।
ਹਾਈ ਕੋਰਟ ਦੇ ਆਰਡਰ ਨਹੀਂ ਸੀਗੇ। ਉਹ ਕੀ ਹੋਇਆ ਸੀ, 20 ਦਸੰਬਰ 2024 ਨੂੰ ਜੱਜ ਸਾਹਿਬ ਨੇ ਇਹ ਕਿਹਾ ਸੀਗਾ ਵੀ ਪ੍ਰਸ਼ਾਸਨ ਦੱਸੇ ਵੀ ਉਹ ਕੀ ਕਰ ਰਿਹਾ। ਇੱਥੋਂ ADC ਸਾਹਿਬ ਤੇ ਇਹ DSP ਸਾਹਿਬ ਉੱਥੇ ਪੇਸ਼ ਹੋਏ ਸੀ ਹਾਈ ਕੋਰਟ 'ਚ। ਇਹਨਾਂ ਨੇ ਕਿਹਾ ਸੀ ਜੇ ਕੰਪਨੀ ਤਰੀਕ ਵਧਾਉਂਦੀ ਹੈ ਤਾਂ ਅਸੀਂ ਇਹਨਾਂ ਦੇ ਸਾਈਨ ਕਰਵਾ ਕੇ ਐਗਰੀਮੈਂਟ ਕਰਵਾ ਦਿਆਂਗੇ। ਹੁਣ ਜਦੋਂ ਇਹਨਾਂ ਤਰੀਕ ਵਧਾਈ ਨਹੀਂ ਕੰਪਨੀ ਨੇ, ਤੇ ਉਹ ਐਗਰੀਮੈਂਟ ਕਰਵਾ ਕਿਵੇਂ ਸਕਦੇ ਆ? ਉਸ ਦੇ ਨਾਲ ਫੈਸਲਾ ਹੋਇਆ ਸੀਗਾ। ਉਸ ਤੋਂ ਬਾਅਦ ਇਹ ਤਰੀਕ ਪਈ ਸੀਗੀ 15/1/2025, ਠੀਕ ਹੈ। ਅਸੀਂ 14/1 ਨੂੰ ਅਸੀਂ ਆਪਦਾ ਕੇਸ ਲਾਤਾ 706 CWP 766 2025। ਉਹ ਜੱਜ ਸਾਹਿਬ ਨੇ ਦੋਨੇ ਕੇਸ ਇਕੱਠੇ ਕਰਤੇ। ਹੁਣ ਕੋਰਟ ਨੰਬਰ 6 ਦੇ ਵਿੱਚ ਕੇਸ ਹੈ, 16 ਤਰੀਕ ਪਈ ਸੀ। ਉਹਨਾਂ ਨੇ ਹੁਣ ਜੱਜ ਸਾਹਿਬ ਨੇ ਫੈਸਲਾ ਰਾਖਵਾਂ ਰੱਖ ਲਿਆ। ਉਹ ਜਦੋਂ ਫੈਸਲਾ ਆਏਗਾ ਸਾਨੂੰ ਸਾਰਿਆਂ ਨੂੰ ਮਨਜ਼ੂਰ ਹੋਏਗਾ। ਇਹ ਕੰਪਨੀ ਵਾਲੇ ਇਸੇ ਕਰਕੇ ਧੱਕਾ ਕਰ ਰਹੇ ਆ ਵੀ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਗੱਡੀਆਂ ਵਾੜ ਦਈਏ ਜਿਵੇਂ ਮਰਜ਼ੀ। ਬਸ ਆਹ ਰੌਲਾ ਹੈ ਜੀ।